bdpo ਵੱਲੋਂ ਜਾਣਬੁੱਝ ਕੇ ਇਹਨਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ। ਲੋਕਲ ਜੀਆਰਐਸ ਬੈਠੇ ਆ ਲੋਕਲ ਪਿੰਡਾਂ ਦੇ, ਉਹਨਾਂ ਦੀ ਤੁਰੰਤ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਜਾਵੇਗਾ, ਟਰਾਂਸਫਰ ਕੀਤੀ ਜਾਵੇ। ਉਹ ਵੋਟਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ। ਜੀਆਰਐਸ ਨੇ, ਪ੍ਰਬੰਧਕਾਂ ਨੇ, bdpo ਨੇ ਲੋਕਪਾਲ ਦੇ ਹੁਕਮਾਂ ਨੂੰ ਟਿੱਚ ਕਰਕੇ ਜਾਣਿਆ।
ਅਦਾਰਾ khuaspur tv ਤੋਂ hoshiarpur ਦੀ ਲਾਈਵ ਰਿਪੋਰਟ, ਔਰ ਜਿੱਥੇ ਕਿ ਨਰੇਗਾ ਮੇਟਾਂ ਦੀ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਿਹੜੇ ਮੇਟਾਂ ਨੇ ਭਾਗ ਲਿਆ ਔਰ ਮੀਟਿੰਗ ਦੇ ਵਿੱਚ ਬਹੁਤ ਸਾਰੇ ਜਿਹੜੇ ਮੁੱਦੇ ਉਹ ਚੱਕੇ ਗਏ। ਔਰ ਗੱਲ ਕਰਦੇ ਹਾਂ ਸ਼੍ਰੀ ਜੈ ਗੋਪਾਲ ਧੀਮਾਨ ਜੀ ਨਾਲ, ਜਿਹੜੇ ਕਿ ਨਰੇਗਾ ਵਰਕਰ ਯੂਨੀਅਨ ਦੇ punjab ਪ੍ਰਧਾਨ ਨੇ। ਸਰ, ਕੀ ਮੀਟਿੰਗ ਰੱਖੀ ਗਈ ਸੀ ਅੱਜ ਜੀ?
ਮੀਟਿੰਗ ਨਰੇਗਾ ਮੇਟਾਂ ਦੇ ਸੰਬੰਧ ਵਿੱਚ ਸੀ, ਜਿਹੜਾ ਕਿ ਇਹਨਾਂ ਨੂੰ ਬਲਾਕ 1 bdpo ਵੱਲੋਂ ਜਾਣਬੁੱਝ ਕੇ ਇਹਨਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਆਪਸ ਵਿੱਚ ਹੀ ਪ੍ਰੇਮ ਭਾਵਨਾ ਨਾਲ ਮਿਲ ਵਰਤਣ ਤੋਂ ਬਿਨਾਂ ਪਿੰਡਾਂ ਦਾ ਵਿਕਾਸ ਨਹੀਂ ਹੋ ਸਕਦਾ। ਜੇ ਵਿਕਾਸ ਦੇ ਅੰਦਰ ਪਿੰਡਾਂ 'ਚ ਨਫ਼ਰਤ ਪੈਦਾ ਕਰਕੇ, ਇੱਕ ਦੂਜੇ ਦਾ ਕੰਮ ਖੋਹ ਕੇ, ਲੋਕਾਂ ਦੇ ਹੱਕ ਖੋਹ ਕੇ ਇਹ ਕੰਮ ਕਰਨੇ ਆ, ਫਿਰ ਗਲਤ ਆ ਬਿਲਕੁਲ ਟੋਟਲੀ। ਦੂਜੀ ਗੱਲ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਲੋਕਲ ਜੀਆਰਐਸ ਬੈਠੇ ਆ ਲੋਕਲ ਪਿੰਡਾਂ ਦੇ, ਉਹਨਾਂ ਦੀ ਤੁਰੰਤ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਜਾਵੇਗਾ, ਟਰਾਂਸਫਰ ਕੀਤੀ ਜਾਵੇ। ਉਹ ਵੋਟਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ ਆ, ਗਰਾਊਂਡ ਲੈਵਲ ਤੇ ਬੈਠੇ ਆ। ਹਾਲਾਂਕਿ ਅਸੀਂ ਜ਼ਿਲ੍ਹਾ ਚੋਣ ਅਫਸਰ ਤੋਂ ਵੀ ਮੰਗ ਕਰਦੇ ਆ ਕਿ ਜਿਹੜੇ ਜੀਆਰਐਸ ਆ, ਲੋਕਲ ਬੈਠੇ ਆ, ਸੈਕਟਰੀਜ਼ ਆ, ਉਹਨਾਂ ਸਾਰਿਆਂ ਦੀ ਟਰਾਂਸਫਰ ਕੀਤੀ ਜਾਵੇ ਜਾਂ ਇਹਨਾਂ ਨੂੰ ਹੋਰ ਬਲਾਕਾਂ 'ਚ ਭੇਜਿਆ ਜਾਵੇ, ਨਹੀਂ ਤੇ ਇਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਭੇਜਿਆ ਜਾਵੇ, ਤਾਂ ਕਿ ਵੋਟਾਂ ਦੀ ਜਿਹੜੀ ਚੋਣ ਪ੍ਰਕਿਰਿਆ ਆ ਉਹ ਪਾਰਦਰਸ਼ਕ ਢੰਗ ਤਰੀਕੇ ਨਾਲ ਹੋ ਸਕੇ ਤੇ ਮੇਟਾਂ ਦਾ ਜਿਹੜਾ ਕੰਮ ਆ ਪਿੰਡਾਂ ਦੇ ਵਿੱਚ ਮਸਟੋਲ ਜਾਰੀ ਕਰਕੇ ਦਿੱਤਾ ਜਾਵੇ। ਜਿਹੜੇ ਸਰਪੰਚ ਦਖਲਅੰਦਾਜ਼ੀ ਕਰ ਰਹੇ ਆ, ਹੁਣ ਤਾਂ ਪੰਚਾਇਤਾਂ ਭੰਗ ਹੋ ਚੁੱਕੀਆਂ। ਅਸੀਂ ਵੀ ਸਰਪੰਚ ਚਾਹੁੰਦੇ ਆ ਕਿ ਸਰਪੰਚ ਵਧੀਆ ਹੋਣੇ ਚਾਹੀਦੇ ਆ, ਕੋਆਪਰੇਸ਼ਨ ਨਾਲ ਲੋਕਾਂ ਦਾ ਕੰਮ ਕਰਨ ਪਿੰਡਾਂ ਦੇ ਵਿੱਚ। ਪਰ ਜਿਹੜੇ ਅਨਸੈਸਰਲੀ ਇੰਟਰਫੀਅਰ ਕਰ ਰਹੇ ਆਪਣੇ ਪਰਦਿਆਂ ਨੂੰ ਲੁਕਾਉਣ ਲਈ, ਫਿਰ ਅਸੀਂ ਇਹ ਨਹੀਂ ਚਾਹੁੰਦੇ। ਇਲੈਕਸ਼ਨ ਕਮਿਸ਼ਨ ਨੂੰ ਸਾਰੀ ਜਿਹੜੀ ਡਿਟੇਲ ਆ ਉਹ ਮੈਂ ਭੇਜ ਰਿਹਾ ਵੀ ਲੋਕਲ ਕਿਹੜੇ ਕਿਹੜੇ ਆ, ਉਹਨਾਂ ਦੀ ਟਰਾਂਸਫਰ ਹੋਣੀ ਚਾਹੀਦੀ ਆ।
ਮਾਨਯੋਗ ਪਤਾ ਲੱਗਾ ਕਿ ਮਾਨਯੋਗ ਲੋਕਪਾਲ ਜੀ ਨੇ ਪਿਛਲੇ ਦਿਨਾਂ ਦੇ ਵਿੱਚ ਹੁਕਮ ਕੀਤੇ ਸੀ ਸਾਰੇ ਮੇਟਾਂ ਨੂੰ ਬਹਾਲ ਕਰਕੇ ਉਹਨਾਂ ਨੂੰ ਕੰਮ ਦੇਣ ਦੇ, ਕੀ ਉੱਤੇ ਉਹਨੂੰ ਸਰਪੰਚਾਂ ਨੇ, ਜੀਆਰਐਸ ਨੇ ਜਾਂ ਬੀਡੀਓ ਨੇ ਸੰਜੀਦਗੀ ਨਾਲ ਲਿਆ ਨਹੀਂ?
ਜਿਹੜਾ ਲੋਕਪਾਲ ਜੀ ਨੇ 18 ਜਨਵਰੀ 2024 ਨੂੰ ਹੁਕਮ ਜਾਰੀ ਕੀਤੇ ਆ ਕਿ ਮੇਟਾਂ ਨੂੰ ਤੁਰੰਤ ਮਸਟੋਲ ਜਾਰੀ ਕਰਕੇ ਕੰਮ ਦਿੱਤਾ ਜਾਵੇ ਤਾਂ ਕਿ ਮੇਟਾਂ ਮੁੜ ਕੇ ਕੰਮ ਤੇ ਪਰਤ ਸਕਣ। ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਜੇ ਇਹਨਾਂ ਨੂੰ ਕੰਮ ਨਾ ਦਿੱਤਾ ਗਿਆ ਤੇ 15 ਦਿਨ ਬਾਅਦ ਇਹਨਾਂ ਨੂੰ ਇਹ ਅਨਇੰਪਲੋਇਮੈਂਟ ਅਲਾਉਂਸ ਲਈ ਇੰਟਾਈਟਲਡ ਹੋਣਗੇ। ਅੱਜ ਤੱਕ ਜੀਆਰਐਸ ਨੇ, ਪ੍ਰਬੰਧਕਾਂ ਨੇ, bdpo ਨੇ ਲੋਕਪਾਲ ਦੇ ਹੁਕਮਾਂ ਨੂੰ ਟਿੱਚ ਕਰਕੇ ਜਾਣਿਆ, ਜਦੋਂ ਕਿ bdpo ਨੂੰ, ਬਲਾਕ 1 ਨੂੰ 1000 ਰੁਪਇਆ ਜੁਰਮਾਨਾ ਵੀ ਹੋ ਚੁੱਕਾ ਆ ਔਰ ਲੋਕਪਾਲ ਜੀ ਨੇ ਕੀਤਾ। ਫਿਰ ਏਪੀਓ ਨੂੰ ਜੁਰਮਾਨਾ ਕੀਤਾ, ਜਿਹੜੀ ਸਹਾਇਕ ਪ੍ਰੋਜੈਕਟ ਅਫਸਰ ਦੇ ਆ, ਤੇ ਇਸ ਤਰ੍ਹਾਂ ਜੁਰਮਾਨੇ ਉਹਨਾਂ ਨੇ ਕੀਤੇ ਆ, ਪਰ ਉਹ ਜੁਰਮਾਨਿਆਂ ਦੀ ਵੀ ਕੋਈ ਪਰਵਾਹ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਦੇ ਪਿੱਛੇ punjab ਸਰਕਾਰ, ਭਗਵੰਤ ਮਾਨ ਸਰਕਾਰ ਦਾ ਆਸ਼ੀਰਵਾਦ ਆ, ਲੋਕਲ ਐਮਐਲਏ ਦਾ ਆਸ਼ੀਰਵਾਦ ਆ।
ਪੋਲੀਟੀਕਲ ਪ੍ਰੈਸ਼ਰ ਹੈਗਾ ਆ।
ਉਹਨਾਂ ਦੇ ਪਿੱਛੇ ਪੋਲੀਟੀਕਲ ਪੂਰਾ ਪ੍ਰੈਸ਼ਰ ਆ। Punjab ਦੇ ਵਿੱਚ ਪਾਰਦਰਸ਼ਤਾ ਦਾ ਨਾਮ ਕੋਈ ਨਹੀਂ ਆ। ਸਾਰਾ ਭਗਵੰਤ ਮਾਨ ਜੀ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਨੇ ਪਾਰਦਰਸ਼ਤਾ Punjab ਦੇ ਵਿੱਚ ਖਤਮ ਕਰਤੀ ਔਰ ਕਿਸੇ ਵੀ ਅਧਿਕਾਰੀ ਨੂੰ ਇੰਡੀਪੈਂਡੈਂਟ ਕੰਮ ਕਰਨ ਦੀ ਕੋਈ ਪਾਵਰ ਨਹੀਂ ਆ ਕਿ ਉਹ ਸੰਵਿਧਾਨਕ ਤੌਰ ਤੇ ਆਪਣੀ ਕਾਨੂੰਨ ਅਨੁਸਾਰ, ਨਿਯਮਾਂ ਅਨੁਸਾਰ ਕੰਮ ਕਰ ਸਕਣ। ਜੈ ਹਿੰਦ।
ਮੰਗ ਕੀ ਹੈ, ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹ ਆ ਵੀ ਮੇਟਾਂ ਨੂੰ ਤੁਰੰਤ ਮਸਟਰੋਲ ਜਾਰੀ ਕਰਕੇ ਕੰਮ ਦਿੱਤਾ ਜਾਵੇ ਔਰ ਪਿੰਡਾਂ ਦੇ ਵਿੱਚ ਜਿਹੜਾ ਜੀਆਰਐਸ ਆ, ਖਾਸ ਕਰਕੇ ਬਲਜਿੰਦਰ ਜੀਆਰਐਸ ਆ, ਇਹਦੀ ਦੂਸਰੇ ਜ਼ਿਲ੍ਹੇ ਦੇ ਵਿੱਚ ਬਦਲੀ ਕੀਤੀ ਜਾਵੇ, ਕਿਉਂਕਿ ਲੋਕਲ ਬੈਠੇ ਆ। ਹੋਰ ਵੀ ਬਹੁਤ ਸਾਰੇ ਜਿਹੜੇ ਜੀਆਰਐਸ ਆ, ਉਹ ਲੋਕਲ ਬੈਠੇ ਆ। ਚੋਣਾਂ ਆ ਰਹੀਆਂ ਤੇ ਉਹ ਚੋਣਾਂ ਨੂੰ, ਵੋਟਾਂ ਨੂੰ ਪ੍ਰਭਾਵਿਤ ਕਰਨਗੇ ਨੈਚੁਰਲੀ ਤੌਰ ਤੇ। ਇਲੈਕਸ਼ਨ ਕਮਿਸ਼ਨ ਜੀ ਨੂੰ ਚਾਹੀਦਾ ਵੀ ਜਿਹੜੇ ਹੇਠਲੇ ਪੱਧਰ ਤੇ ਬੈਠੇ ਆ, ਜਿਨ੍ਹਾਂ ਦੀਆਂ ਪੋਲੀਟੀਕਲ ਪਾਰਟੀਆਂ ਦੁਰਵਰਤੋਂ ਕਰਦੀਆਂ ਵੋਟਾਂ ਲਈ, ਔਰ ਉਹਨਾਂ ਨੂੰ ਤੁਰੰਤ ਇੱਥੋਂ ਦੂਸਰੇ ਜ਼ਿਲ੍ਹਿਆਂ ਵਿੱਚ ਭੇਜਿਆ ਜਾਵੇ। ਜੈ ਹਿੰਦ।
ਤੁਸੀਂ ਦੇਖ ਰਹੇ ਸੀ ਨਰੇਗਾ ਮੇਟਾਂ ਦੀ ਜਿਹੜੀ ਮੀਟਿੰਗ ਆ, ਪ੍ਰਵਿੰਦਰ ਜੱਸੀ ਦੇ ਨਾਲ khuaspur TV hoshiarpur.